ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਸਾਰੇ ਕਿਵੇਂ ਹੋ? I hope ਸਭ ਵਧੀਆ ਹੋਵੋਗੇ। ਤੇ ਬਾਕੀ ਅਸੀਂ ਆਏ ਸੀ ਬਾਜ਼ਾਰ ਬਿਸਕੁਟ ਕਢਵਾਉਣ ਤੇ ਹੋਰ ਵੀ ਨਿੱਕੇ ਮੋਟੇ ਕੰਮ ਸੀ, ਤੇ ਜੋ ਕਿ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੋ ਕਿ ਆਪਾਂ ਦੇਸੀ ਘਿਓ ਦੇ ਬਿਸਕੁਟ ਕਢਵਾਉਣ ਆਏ ਸੀ, ਜੋ ਕਿ ਲੁਆਟੇ 'ਚ, ਤੇ ਬਹੁਤ ਹੀ ਵਧੀਆ ਬਿਸਕੁਟ ਕੱਢਦੇ ਆ, ਘੈਂਟ, ਜੋ ਕਿ ਸਾਡੇ ਸ਼ਹਿਰ ਨਹੀਂ ਇੰਨੇ ਵਧੀਆ ਕੱਢਦੇ। ਤੇ ਬਾਕੀ ਇੱਥੋਂ ਕਢਾ ਕੇ ਅਸੀਂ ਲੈ ਕੇ ਜਾਂਦੇ ਹੁੰਦੇ ਹਾਂ। ਮੰਮੀ ਕਢਵਾ ਦਿੰਦੀ ਆ, ਕਹਿੰਦੀ ਵੀ ਇੱਥੋਂ ਲੈ ਕੇ ਜਾਓ। ਤੁਹਾਨੂੰ ਪਤਾ ਵਾ ਵੀ ਹੁੰਦਾ ਕੁੜੀਆਂ ਨੂੰ ਪੀਪੇ ਵਾਲੇ ਬਿਸਕੁਟ ਦੇਣ ਦਾ ਰਿਵਾਜ, ਜੋ ਵੀ ਆ ਉਹ ਕਰਦੇ ਆ। ਤੇ ਬਾਕੀ ਇਹਦੇ ਵਿੱਚ ਸਾਰਾ ਦੇਸੀ ਘਿਓ ਤੇ ਆਟਾ ਤੇ ਦੇਸੀ ਖੰਡ ਕਿੱਲੋ ਤੇ ਦੁੱਧ। ਆਹ ਚੱਕੀ ਦੇ ਵਿੱਚ ਆਟਾ ਗੁੰਨ੍ਹਦੇ, ਇਹਦੇ ਵਿੱਚ ਸਾਰਾ ਸਮਾਨ ਮਿਕਸ ਕਰਕੇ ਪਾ ਦਿੰਦੇ ਆ ਤੇ ਫਿਰ ਆਹ ਟਰੇਆਂ ਦੇ ਵਿੱਚ ਬਿਸਕੁਟ ਪਾ ਦਿੰਦੇ ਆ ਤੇ ਇੱਧਰ ਉੱਪਰ ਉਹ ਆਟਾ ਪਾ ਦਿੰਦੇ ਉਹਦੇ ਵਿੱਚ ਜਿਹੜਾ ਗੁੰਨ੍ਹਿਆ ਹੋਇਆ, ਤੇ ਫਿਰ ਉਹ ਮਸ਼ੀਨ ਬਿਸਕੁਟ ਬਣਾ ਬਣਾ ਕੇ ਥੱਲੇ ਭੇਜੀ ਜਾਂਦੀ ਆ ਟਰੇਆਂ 'ਚ।
ਐਡਿਟ ਕਰਨ ਲੱਗਿਆ ਏ।
ਤੇ ਉਸ ਤੋਂ ਬਾਅਦ ਇਹ ਟਰੇਆਂ ਦੇ ਬਿਸਕੁਟ ਉਹਦੇ ਵਿੱਚ ਪਾਈ ਜਾਂਦੇ ਆ, ਜਿਹੜੇ ਬਣੀਆਂ ਟਰੇਆਂ ਸਾਰੀਆਂ ਬਾਕਸ। ਤੇ ਇਹ ਬਾਅਦ 'ਚ ਇੱਥੇ ਲੰਬੇ ਲੰਬੇ ਵੈਫਰ ਜਿਹੇ ਵੀ ਕੱਢਦੇ ਆ ਤੇ ਬਣਾਉਂਦੇ ਇੱਥੇ। ਤੇ ਸਾਰੇ ਮਤਲਬ ਕਿ ਬਣਾ ਕੇ ਲੰਬੇ ਲੰਬੇ ਫੈਨ ਕਹਿੰਦੇ ਇੱਥੇ, ਫੈਨ ਲੰਬੇ ਲੰਬੇ ਬਣਾ ਕੇ ਆਹ ਵਾਲੇ ਬਣਾਏ ਜਿਹੜੇ।
It's called fan.
ਇਹ ਫੈਨ ਆ? ਹਾਂ। ਆ ਦਿਖਾਇਓ ਮਾੜਾ ਜਿਹਾ ਇੱਥੇ। ਨਹੀਂ, ਮੈਂ ਖਾਣੇ ਨਹੀਂ ਆਂਟੀ, ਨਹੀਂ, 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 ਨਹੀਂ।
ਅਸੀਂ ਆਂਟੀ ਨੇ ਕਢਵਾਏ ਸੀ ਪਹਿਲਾਂ।
ਆ ਫੜੋ, ਆ ਬਾਕੀ ਲੈ ਲਓ, ਮੈਂ ਇੱਕ ਹੀ ਲੈ ਲਾਂਗੀ ਬਸ, ਠੀਕ ਆ।
ਸੀ ਬਿਸਕੁਟ ਦੇ ਵਿੱਚ ਤੇ ਆਂਟੀ ਮੈਨੂੰ ਕਹਿੰਦੇ ਵੀ ਸਵਾਦ ਸਵਾਦ
ਬਣਦੇ ਤਾਂ ਵਧੀਆ ਵਾ।
ਟੇਸਟ ਕਰਕੇ ਦੱਸ ਕਿਵੇਂ ਦੇ ਬਣੇ ਆ। ਆਹ ਵੇਖੋ ਗੁੰਨ੍ਹਿਆ ਹੋਇਆ ਆਟਾ ਜੋ ਕਿ ਮਸ਼ੀਨ 'ਚ ਪੈਂਦਾ ਏ, ਉਸ ਤੋਂ ਬਾਅਦ ਥੱਲੇ ਬਿਸਕੁਟ ਆ ਜਾਂਦੇ ਆ ਬਣੇ ਹੋਏ। ਉਹ ਵਾਲੀ ਮਸ਼ੀਨ 'ਚ ਫਿਰ ਸਾਹਮਣੇ ਉਹਦੇ ਵਿੱਚ ਬਹੁਤ ਜ਼ਿਆਦਾ ਅੱਗ, ਮਤਲਬ ਕਿ ਗਰਮੈਸ਼ ਹੁੰਦੀ ਹੈ, ਇਹਦੇ ਵਿੱਚ ਬਿਸਕੁਟ ਬਣਦੇ ਆ, ਜੋ ਕਿ ਇਹਦਾ ਟੈਂਪਰੇਚਰ 250 ਸੀ, ਮਤਲਬ ਜਿਵੇਂ ਆਪਣਾ 45 ਡਿਗਰੀ ਆ, ਉਹ 250 ਡਿਗਰੀ 'ਚ ਬਿਸਕੁਟ ਬਣਦੇ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਉੱਥੇ ਉਨੀ ਕੁ ਜਗ੍ਹਾ 'ਤੇ। ਤੇ ਬਾਕੀ ਇੱਧਰ ਬਿਸਕੁਟ ਬਣ ਗਏ ਸੀ, ਫਿਰ ਆਪਾਂ ਕੈਨੀ 'ਚ ਪਾਉਣ ਲੱਗ ਗਏ ਸੀ।
ਇਹਨਾਂ ਨੂੰ ਵੀਡੀਓ ਆਪ ਸਾਹਮਣੇ ਆਉਣ ਆਂਦਾ, ਸਾਡੀਆਂ ਮੈਡਮਾਂ ਵਹਿੰਦੀਆਂ, ਇਹਨਾਂ ਨੂੰ ਨਹੀਂ ਹੈਗਾ।
ਕੈਨੀ ਜਾਂ
ਚੱਲ ਬੜਾ ਬਹੁਤ।
ਤੇ ਇੱਧਰ ਵੇਖੋ, ਫਿਰ ਮੈਂ ਕੈਨੀ 'ਚ ਪਵਾ ਕੇ ਬਿਸਕੁਟ ਲੈ ਕੇ ਜਾਣ ਦੀ, ਕਿਉਂਕਿ ਸਾਨੂੰ ਬਾਜ਼ਾਰ ਹੋਰ ਵੀ ਕੰਮ ਸੀ ਨਿੱਕੇ ਮੋਟੇ। ਸੋ ਇਸ ਕਰਕੇ ਜੋ ਸਾਡੀ ਮੰਮੀ ਆ ਕੇ ਸਾਨੂੰ ਭੇਜ ਦਿੰਦੀ ਆ, ਬਹੁਤ ਹੀ ਬੇਇੱਜ਼ਤੀ ਕਰਾਉਣੀ ਪੈਂਦੀ ਆ ਹੱਥ 'ਚ ਪੀਪਾ ਫੜ ਕੇ। ਤੇ ਫਿਰ ਆਪਾਂ ਇੱਧਰ ਸੋਹਣੇ ਸੋਹਣੇ ਸੂਟ ਵੇਖਣ ਲੱਗ ਗਏ ਸੀ, ਸੂਟ ਲੈਣੇ ਸੀ, ਜੋ ਕਿ ਸਾਨੂੰ ਸੂਟ ਵਧੀਆ ਸੀ, ਸੋਹਣੇ ਸੀ, ਪਰ ਲਏ ਸੀ ਇੱਕ ਦੋ, ਬਾਕੀ ਪਸੰਦ ਜਿਹੇ ਨਹੀਂ ਆਏ ਇੰਨੇ।
ਇਹਦੀ ਵੀ ਸਲਵਾਰ ਤੇ ਕਢਾਈ ਹੋਈ। ਰੰਗ ਸਾਰੇ ਮਿਲ ਜਾਣਗੇ। ਵਧੀਆ ਚੰਗੇ।
ਥੋੜ੍ਹੀ ਬਹੁਤੀ ਅਸੀਂ ਸ਼ਾਪਿੰਗ ਕੀਤੀ ਫਿਰ।
ਐਵੇਂ ਦੇ ਪਸੰਦ ਆ।
ਜ਼ਿਆਦਾ ਕੱਪੜਾ ਵਧੀਆ ਨਹੀਂ ਸੀ, ਚੀਪ ਚੀਪ ਸੀਗਾ ਕੱਪੜਾ, ਕਿਉਂਕਿ ਅੰਮ੍ਰਿਤਸਰ ਵਾਲਿਆਂ ਦੀ ਦੁਕਾਨ ਹੱਟੀ ਕਹਿੰਦੇ ਆ ਉਹ ਸੀ, ਜੋ ਕਿ ਆਪਾਂ ਅੰਮ੍ਰਿਤਸਰੋਂ ਹੀ ਆਏ ਹਾਂ। ਆਪਾਂ ਉੱਥੋਂ ਵਧੀਆ ਵਧੀਆ ਡਿਜ਼ਾਈਨਾਂ ਵਾਲੇ ਸੂਟ ਲੈਂਦੇ ਹਾਂ, ਜੋ ਕਿ ਇੱਥੇ ਮੈਨੂੰ ਪਸੰਦ ਨਹੀਂ ਆਏ। ਫਿਰ ਆਪਾਂ ਆ ਗਏ ਸੀ ਰੈਡੀਮੇਡ ਕੱਪੜਿਆਂ ਦੀ ਦੁਕਾਨ 'ਤੇ, ਜੋ ਕਿ ਕੁੜੀਆਂ ਨੇ ਸੂਟ ਲਏ ਸੀ ਰੈਡੀਮੇਡ।
ਥੋੜ੍ਹੇ ਲੰਬੇ ਨਹੀਂ ਹੈਗੇ।
ਉਹਨੂੰ ਪਜਾਮੇ ਨੂੰ ਜੋਗਰ ਕਹਿੰਦੇ ਪਤਾ ਨਹੀਂ ਸ਼ਾਇਦ। ਤੇ ਟੀ-ਸ਼ਰਟਾਂ ਉਹਦੇ ਨਾਲ ਮਤਲਬ ਕਰੋਪ ਟੋਪ ਜਿਹੇ ਲਏ ਸੀ। ਇਹਨਾਂ ਨੂੰ ਵਧੀਆ ਲੱਗੇ ਸੀ, ਪਸੰਦ ਆ ਗਏ ਸੀ, ਸੋ ਇਸ ਕਰਕੇ ਆਪਾਂ ਇਹਨਾਂ ਦੇ ਫਿਰ ਰੈਡੀਮੇਡ ਕੱਪੜੇ ਲੈ ਲਏ ਸੀ। ਇੱਕ ਮਤਲਬ ਕਿ ਇੱਧਰ ਰੈਡੀਮੇਡ ਮੁੰਡੇ ਦਾ ਵੀ ਨਿੱਕਰ ਸੂਟ ਲਿਆ ਸੀ। ਫਿਰ ਆਪਾਂ ਆ ਗਏ ਸੀ ਭਾਂਡਿਆਂ ਵਾਲੀ ਦੁਕਾਨ 'ਤੇ, ਤੇ ਜੋ ਕਿ ਆਪਾਂ ਬਾਲਟਾ ਟੱਬ ਲਿਆ ਸੀ। ਫਿਰ ਆਪਾਂ ਆਟੋ 'ਤੇ ਬਹਿ ਗਏ ਤੇ ਫਿਰ ਮਤਲਬ ਕਿ ਬਹੁਤ ਜ਼ਿਆਦਾ ਸਮਾਨ ਲੈਣਾ ਪੈਂਦਾ, ਵੱਖਰੀਆਂ ਵੱਖਰੀਆਂ ਦੁਕਾਨਾਂ ਤੋਂ ਲੈਣਾ ਪੈਂਦਾ। ਬਾਜ਼ਾਰ ਵੀ ਕਾਫੀ ਦੂਰ ਆ ਤੇ ਦੁਖੀ ਹੋ ਜਾਂਦੇ ਹਾਂ ਆਪਾਂ, ਤੁਰ ਤੁਰ ਕੇ ਦੁਖੀ ਹੋ ਜਾਂਦੇ ਹਾਂ। ਤੇ ਜੋ ਕਿ ਆਪਾਂ ਨੂੰ ਪਤਾ ਬੇਇੱਜ਼ਤੀ ਨਾ ਮਤਲਬ
ਹਾਂਜੀ, ਅਸੀਂ ਪਹੁੰਚ ਗਏ ਘਰ ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਆ ਤੇ ਬਾਹਰ ਵੈਸੇ ਮੌਸਮ ਠੰਡਾ ਆ, ਪਰ ਬਹੁਤ ਸਾਨੂੰ ਨਾ ਬਾਜ਼ਾਰ ਦੂਰ ਆ, ਤੁਰ ਤੁਰ ਕੇ ਸਾਰਾ ਸਮਾਨ ਲੈਣਾ ਪੈਂਦਾ ਵਾ। ਬਾਕੀ ਹੁਣ ਆਏ ਆਪਾਂ ਆਟੋ ਤੇ, ਤੇ ਬਹੁਤ ਸਮਾਨ ਖਰੀਦ ਕੇ ਲੈ ਕੇ ਆਏ ਆ, ਤੇ ਜੋ ਕਿ ਅਸੀਂ ਬੇਇੱਜ਼ਤੀ ਨਾ ਕਰਾਂਦੇ ਹੋਏ ਅਸੀਂ ਸਾਰਾ ਆਹ ਜਿਹੜਾ ਬਾਲਟਾ ਇਹ ਬੱਠਲ ਆ, ਨਵਾਂ ਲਿਆ ਵਾ, ਇਹਦੇ ਵਿੱਚ ਹੀ ਸਾਰੇ ਲਿਫਾਫੇ ਪਾ ਲਏ। ਤੇ ਇੱਧਰ ਕੱਪੜੇ ਲੈ ਕੇ ਆਏ, ਉਹ ਵੀ ਇਹਦੇ ਵਿੱਚ ਸੁੱਟਤੇ ਆ। ਤੇ ਇੱਧਰ ਆਪਾਂ ਬਿਸਕੁਟ ਕਢਾ ਕੇ ਲੈ ਕੇ ਆਏ ਆ। ਤੇ ਜੋ ਤੁਹਾਨੂੰ ਪਤਾ ਲੱਗ ਹੀ ਜਾਣਾ ਮੇਰੀ ਵੀਡੀਓ 'ਚ ਪੀਪਾ ਦਿਖਾਇਆ ਵਾ।
ਤੇਰੀ ਨਹੀਂ ਬਣਾਉਂਦੀ ਬਸ।
ਫਿਰ ਇੱਧਰ ਮੇਰਾ ਮੁੰਡਾ ਮੈਨੂੰ ਕਹਿੰਦਾ ਮੈਂ ਮਹਿੰਦੀ ਲਾਉਣਾ ਤੁਹਾਡੇ, ਬਹੁਤੀ ਡੰਡ ਲਾ ਛੱਡੀ ਸੀ ਮੇਰੇ ਹੱਥ ਦੀ, ਤੇ ਮੈਂ ਫਿਰ ਇਹ ਤੋਂ ਲਵਾਈ ਮਹਿੰਦੀ, ਜੋ ਕਿ ਕੁਛ ਨਹੀਂ ਮੈਂ ਕਿਹਾ।
ਬੜਾ ਘੈਂਟ ਡਿਜ਼ਾਈਨ ਆ ਵੀ।
ਬਹੁਤ ਜ਼ਿਆਦਾ ਡੰਡ ਲਾਈ ਸੀ ਮੇਰੇ ਹੱਥ ਤੇ ਮਹਿੰਦੀ ਦੀ।
ਇਹਦਾ ਇੰਡੀਆ ਦੇ ਭਾਰਤ ਦਾ ਨਕਸ਼ਾ ਬਣਾਤਾ।
ਜੇ ਕਿਤੇ ਮੇਰਾ ਮੇਕਅਪ ਕਰਨ ਲੱਗ ਜੇ ਤੇ ਮੇਰਾ ਮੇਕਅਪ ਵੀ ਬਹੁਤ ਜ਼ਿਆਦਾ ਡੰਡ ਲਾਉਂਦਾ, ਬੇਇੱਜ਼ਤੀ ਕਰਦਾ।
ਵਾਹ, ਕਿਆ ਦਿਲ ਬਣਾਇਆ ਹੈ।
ਮੈਂ ਸੁੱਤੀ ਸੀ, ਮੇਰੇ ਸੁੱਤੇ ਸੁੱਤੇ ਮੇਰੀ ਨੇਲ ਪੋਲਿਸ਼ ਲਾਤੀ ਪੈਰਾਂ ਤੇ, ਜੋ ਕਿ ਬਹੁਤ ਹੀ ਬੇਕਾਰ ਸੀ।
Good idea.
ਡੰਡ ਲਾਉਂਦਾ ਪੂਰੀ ਮੇਰੀ।
ਮੰਮੀ ਤਾਂ ਤੈਨੂੰ ਸਾਰਾ ਹੀ ਸਮਝ ਜੂਗੀ।
ਹਾਂਜੀ, ਚਲੋ ਜੀ, ਮੇਰੀ ਵੀਡੀਓ ਨੂੰ ਕਰ ਦਿਓ ਲਾਈਕ, ਐਂਡ ਤੱਕ ਬਣੇ ਰਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਵੀਡੀਓ ਵਧੀਆ ਲੱਗੇ ਪਲੀਜ਼ ਸਾਰੇ ਜਣੇ ਲਾਈਕ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਬਹੁਤ ਬਹੁਤ thank you.
ਮੇਰੀ ਮਹਿੰਦੀ ਦਾ Design ਵੇਖੋ, ਕਿੱਡੇ ਤਗੜੇ ਤਗੜੇ ਮਹਿੰਦੀ ਵਾਲੇ ਅਸੀਂ ਬੁਲਾਏ ਆ ਘਰ।
ਮੇਰੇ ਚੈਨਲ ਨਾਲ ਬਣੇ ਰਹੋ ਤਾਂ ਜੋ ਵਧੀਆ ਵਧੀਆ ਵੀਡੀਓ ਤੁਹਾਡੇ ਨਾਲ ਲੈ ਕੇ ਆਵਾਂ ਮੈਂ, ਤੁਹਾਨੂੰ ਤੁਹਾਡੇ ਅੱਗੇ ਸ਼ੇਅਰ।